ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ ਡੇਲੀ ਤੇ ਸਵੇਰਾ ਤੇ SAMANA HULCHAL NEWS। ਲੋਕ ਸਭਾ ਚੋਣਾਂ ਦੇ ਬੱਦਲ ਚਾਰੇ ਪਾਸੇ ਛਾਏ ਹੋਏ ਨੇ ਤੇ ਕੁਝ ਹੀ ਦਿਨ ਬਚੇ ਹਨ ਚੋਣਾਂ ਦੇ ਵਿੱਚ, ਤੇ ਹਰ ਪਾਰਟੀ ਉਮੀਦਵਾਰ ਵੱਲੋਂ ਆਪੋ ਆਪਣੇ ਵਰਕਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ, ਤੇ ਇਸੇ ਕੜੀ ਤਹਿਤ ਸਮਾਣਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਦੇ ਦਫ਼ਤਰ 'ਚ ਖੜੇ ਹਾਂ ਖੜੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਉਮੀਦਵਾਰ ਹਨ ਤੇ ਕੀ ਉਹਨਾਂ ਦੇ ਅ, ਜਿੱਥੋਂ ਐਮਐਲਏ ਮੰਤਰੀ ਬਣ ਚੁੱਕੇ ਨੇ, ਕੀ ਉਹਨਾਂ ਦੇ ਉਪਰਾਲੇ ਕੀਤੇ ਗਏ ਹਨ ਤੇ ਕੀ ਇਸ ਤਰ੍ਹਾਂ ਦਾ ਸ਼ਹਿਰ ਦਾ ਮਾਹੌਲ ਹੈ ਤੇ ਹਲਕੇ ਦਾ ਉਹ ਮਾਹੌਲ ਹੈ, ਤੇ ਗੱਲਬਾਤ ਕਰਦੇ ਹਾਂ।
ਆਉਣ ਜਾਣ ਦੀ ਸਹੂਲਤ ਹੋਏਗੀ। ਬਾਹਰੋਂ ਕਿਸੇ ਨੇ ਬੰਬੇ ਤੋਂ ਆਉਣਾ, ਕਿਸੇ ਨੇ ਉਹੀ ਬੰਦਾ ਵਪਾਰ ਵਿੱਚ ਲੁਧਿਆਣੇ, ਜਿਵੇਂ ਲੁਧਿਆਣਾ ਸ਼ਹਿਰ ਹੈ, ਉੱਥੇ ਏਅਰਪੋਰਟ ਬਣਾਇਆ, ਜਲੰਧਰ ਬਣਾਇਆ, ਅੰਮ੍ਰਿਤਸਰ ਬਣਾਇਆ, ਮੋਹਾਲੀ ਇੰਟਰਨੈਸ਼ਨਲ ਬਣਾਇਆ। ਸੋ ਉਹਨਾਂ ਨੇ ਮੋਹਾਲੀ ਦੇ ਵਿੱਚ ਇੰਨਾ ਕੰਮ ਕੀਤਾ, ਉਹ ਅੱਜ ਵੀ ਕਹਿੰਦੇ ਨੇ ਭਾਈ ਸਟੇਜਾਂ 'ਤੇ ਵੀ ਮੈਨੂੰ ਮੇਰਾ ਕੰਮ ਵੇ- ਵੇਖ ਕੇ ਵੋਟ ਦਿਓ, ਮੇਰੀ ਸੋਚ ਨਾਲ ਵੋਟ ਮੈਨੂੰ ਵੋਟ ਦਿਓ। ਬਾਕੀ ਦੂਜੇ ਪਾਸੇ ਕੌਣ ਨੇ? ਗਾਂਧੀ ਜੀ, ਜਿਹੜੇ ਕਿ ਬਜ਼ੁਰਗ ਹੋ ਚੁੱਕੇ ਨੇ, ਠੀਕ ਹੈ, ਵਧੀਆ ਬੰਦੇ ਨੇ, ਵਧੀਆ ਡਾਕਟਰ ਸਨ, ਪਰ ਅੱਜ ਸਿਹਤ ਹੋਣੀ ਵੀ, ਲੋੜ ਹੋਣੀ ਵੀ ਜ਼ਰੂਰੀ ਹੈ। ਉਹ ਆਪ ਵੀ ਕਹਿੰਦੇ ਨੇ ਮੈਂ ਜੀ ਕਿਤੇ ਆ ਜਾ ਨਹੀਂ ਜਾ ਸਕਦਾ। ਸ਼ਰਮਾ ਜੀ ਇੱਕ ਯੰਗ ਮੈਨ ਨੇ ਸਾਡੇ, ਚਾਹੇ ਉਮਰ ਉਹਨਾਂ ਦੀ ਪਚਵੰਜਾ ਸੱਠ ਸਾਲ ਹੋਏਗੀ, ਫਿੱਟ ਨੇ ਔਰ ਧੁੱਪ ਦੇ ਵਿੱਚ ਪਰਵਾਹ ਹੀ ਨਹੀਂ ਕਰਦੇ, ਭੱਜੇ ਫਿਰੇ ਸਾਰੇ ਇਲਾਕੇ 'ਚ। ਪਰਸੋਂ ਚੌਥੇ ਤੁਸੀਂ ਰੈਲੀ ਸਾਡੀ ਵੇਖੀ ਹੈ, ਐਕਚੁਅਲ ਰੈਲੀ ਸੀ ਉਹ, ਔਰ ਉੱਥੇ ਘੱਟੋ ਘੱਟ ਵੀ ਪਤਾ ਨਹੀਂ ਕਿੰਨਾ ਕੁ ਬੰਦਾ ਸੀ ਔਰ ਕਿੰਨੇ ਕੁ ਉੱਥੇ ਵਿਅਕਤੀ ਸਨ, ਔਰ ਇੰਨੀ ਕਾਮਯਾਬ ਰੈਲੀ ਹੋਈ। ਅਕਾਲੀ ਦਲ ਦੀ ਕੈਡਰ ਵੋਟ ਵੱਧ ਕੇ, ਜਿੱਥੇ ਸਾਨੂੰ ਪਿਛਲੀ ਵਾਰ ਇੱਕੀ ਪਰਸੈਂਟ ਵੋਟ ਸੀ, ਮੈਨੂੰ ਲੱਗਦਾ ਤੀਹ ਪਰਸੈਂਟ ਤੱਕ ਜਾਏਗੀ ਔਰ ਐਨ ਕੇ ਸ਼ਰਮਾ ਜਿੱਤਣਗੇ। ਭਾਵੇਂ ਸਾਨੂੰ ਤੁਹਾਡੇ ਮੀਡੀਆ ਵਾਲੇ ਵਿਖਾਈ ਜਾ ਰਹੇ ਨੇ ਆਪ ਨੂੰ, ਸਾਨੂੰ ਸਮਝ ਨਹੀਂ ਆ ਰਹੀ ਵੀ ਆਪ ਪਾਰਟੀ ਦੇ ਵਿਖਾਵਾ ਹੋ ਰਿਹਾ ਸਿਰਫ। ਬੰਦੇ ਉਹੀ ਬੰਦੇ ਆ ਕੇ ਇੱਕ ਵਾਰਡ 'ਚ ਬਹਿ ਜਾਂਦੇ ਨੇ। ਰਾਤੀ ਮੈਂ ਇੱਕ ਵਾਰਡ ਦੀ ਫੋਟੋ ਦੇਖ ਰਿਹਾ ਸੀ, ਉੱਥੋਂ ਚਾਲੀ ਪੰਜਾਹ ਬੰਦੇ ਸਨ ਵਾਰਡ ਦੇ। ਉਹ ਵੀ ਕਿਉਂ ਸਨ? ਸਰਕਾਰ ਹੈ, ਸਰਕਾਰ ਨਾਲ ਲੋਕ ਤੁਰਦੇ ਹੀ ਨੇ, ਕਿਉਂਕਿ ਇੱਕ ਅੱਜ ਕੱਲ੍ਹ ਸਿਸਟਮ ਇਹੋ ਜਿਹਾ ਚੱਲਿਆ ਹੋਇਆ। ਸੋ ਮੈਂ ਸਮਾਣਾ ਸ਼ਹਿਰ 'ਚ ਵੀ ਇਹ ਕਹਿੰਦਾ, ਐਨ ਕੇ ਸ਼ਰਮਾ ਜੀ ਲੀਡ ਕਰਨਗੇ ਔਰ ਹਲਕਾ ਪਟਿਆਲਾ ਦੀ ਲੋਕ ਸਭਾ ਸੀਟ 'ਤੇ ਲੀਡ ਕਰਕੇ ਜਿੱਤਣਗੇ, ਕਿਉਂਕਿ ਉਹਨਾਂ ਨੂੰ ਪਿੱਛੋਂ ਜ਼ੀਰਕਪੁਰ ਸਾਈਡ ਤੋਂ ਬਹੁਤ ਲੀਡ ਮਿਲ ਜਾਣੀ ਹੈ, ਅੱਗੋਂ ਟੁੱਟਦੀ ਨਹੀਂ, ਔਰ ਉਹ ਜਿੱਤ ਕੇ ਮੈਂਬਰ ਲੋਕ ਸਭਾ ਬਣਨਗੇ ਔਰ ਲੋਕਾਂ ਦਾ ਕੰਮ ਕਰਨਗੇ।
ਹਾਂਜੀ ਰਾਣਾ ਜੀ, ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ? ਕੁਝ ਹੀ ਦਿਨ ਬਚੇ ਹਨ ਤੇ ਐਨ ਕੇ ਸ਼ਰਮਾ ਜੀ ਨੂੰ ਹਲਕੇ 'ਚੋਂ ਪੂਰਾ ਰਿਸਪੌਂਸ ਮਿਲ ਰਿਹਾ ਹੈ ਤੇ ਇਹਨਾਂ ਵੱਲੋਂ ਕੀਤੇ ਕੰਮਾਂ ਨੂੰ ਲੋਕ ਆਪ ਮੁਹਾਰੇ ਦੱਸਦੇ ਹਨ ਕਿ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੀ ਵਿਕਾਸ ਦੇ ਕੰਮ ਹੋਏ ਹਨ। ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਤੇ ਸਾਡੇ ਸਰਦਾਰ ਸੁਰਜੀਤ ਸਿੰਘ ਰੱਖੜਾ ਦੀ ਅਗਵਾਈ 'ਚ ਹਲਕਾ ਸਮਾਣਾ 'ਚ ਐਨ ਕੇ ਸ਼ਰਮਾ ਜੀ ਦਾ ਪ੍ਰਚਾਰ ਪੂਰੇ ਜ਼ੋਰਾਂ ਤੇ ਹੈ ਤੇ ਜੇ ਪ੍ਰਚਾਰ ਵੇਖ ਕੇ ਲੱਗ ਰਿਹਾ ਹੈ ਕਿ ਇਸ ਵਾਰ ਹਲਕਾ ਸਮਾਣਾ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਐਨ ਕੇ ਸ਼ਰਮਾ ਜੀ ਜਿੱਤ ਰਹੇ ਨੇ। ਸਾਨੂੰ ਪੂਰਨ ਭਰੋਸਾ ਹੈ ਕਿ ਉਹ ਜਿੱਤ ਕੇ ਸਾਡੇ ਇਸ ਸਮਾਣੇ ਹਲਕੇ ਦਾ ਵਿਕਾਸ ਕਰਾਉਣਗੇ ਤੇ ਬਹੁਤ ਵਧੀਆ ਤਰੀਕੇ ਨਾਲ ਉਹ ਇਲੈਕਸ਼ਨ ਲੜ ਰਹੇ ਨੇ। ਉਹ ਦੱਸ ਰਹੇ ਨੇ ਕਿ ਤੁਸੀਂ ਕਿਰਦਾਰ ਦੇ ਹਿਸਾਬ ਨਾਲ ਤੇ ਕੰਮਾਂ ਦੇ ਹਿਸਾਬ ਨਾਲ ਵੋਟ ਪਾਓ, ਜੇ ਮੇਰੇ ਕੰਮ ਨਹੀਂ ਠੀਕ ਹੈਗੇ ਬਿਲਕੁਲ ਵੋਟ ਨਾ ਪਾਓ। ਉਹ ਕਿਰਦਾਰ ਦੱਸ ਰਹੇ ਨੇ ਕਿ ਦੋਨੇ ਪਾਰਟੀਆਂ, ਮਹਾਰਾਣੀ ਪ੍ਰਨੀਤ ਕੌਰ ਵੀ ਅੱਜ ਵੀ ਕਾਂਗਰਸ ਦੀ ਇੱਕ ਐਮਪੀ ਹੈ ਜੀ, ਉਹ ਲੋਕ ਸਭਾ ਦੇ ਵਿੱਚ ਜਿਹੜੀ ਸੀਟ ਹੈ ਉਹ ਕਾਂਗਰਸ ਦੀ ਐਮਪੀ ਅੱਜ ਵੀ, ਉਹ ਅੱਜ ਵੀ ਕਾਂਗਰਸ ਦੀ ਐਮਪੀ ਹੈ ਤੇ ਪਰ ਉਹ ਵੋਟਾਂ ਬੀਜੇਪੀ ਵੱਲੋਂ ਮੰਗ ਰਹੇ ਨੇ। ਲਾਸਟ ਉਹਨਾਂ ਦਾ ਇਲੈਕਸ਼ਨ ਹੈ, ਮੇਰੀ ਅੱਜ ਦੀ ਗੱਲ ਰਿਕਾਰਡ ਕਰ ਲਓ, ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਦੋ ਜੂਨ ਨੂੰ ਮਹਾਰਾਣੀ ਸਾਹਿਬ ਦਾ ਫੋਨ ਬੰਦ ਹੋ ਜਾਣਾ, ਕੋਈ ਉਹਨਾਂ ਨੂੰ ਮਿਲ ਨਹੀਂ ਸਕਣਾ, ਕੋਈ ਉਹਨਾਂ ਨੂੰ ਵੋਟ ਪਾਉਣੀ ਸਭ ਤੋਂ ਤਾਂ ਮੰਨ ਲਓ ਕੋਈ ਕਿਸੇ ਨੂੰ ਉਹਨਾਂ ਨਾਲ ਮਿਲਣਾ ਨਹੀਂ, ਉਹਨਾਂ ਨੂੰ ਵੋਟ ਪਾਉਣੀ ਸਮਝ ਲਓ ਬਿਲਕੁਲ ਖਰਾਬ ਹੈ। ਰਹੀ ਗੱਲ ਗਾਂਧੀ ਜੀ ਦੀ, ਗਾਂਧੀ ਜੀ ਪਹਿਲਾਂ ਕਾਂਗਰਸ ਨੂੰ ਗਾਲਾਂ ਕੱਢ ਰਹੇ ਸੀ, ਅੱਜ ਉਹੀ ਕਾਂਗਰਸ ਦੇ ਗੁਣ ਗਾ ਰਹੇ ਨੇ। ਜਿਹੜਾ ਬੰਦਾ ਦੇਖੋ ਆਪਣੇ ਬਿਆਨ ਤੇ ਹੀ ਨਹੀਂ ਖੜਿਆ, ਉਹਦਾ ਆਪਾਂ ਵਿਸ਼ਵਾਸ ਕੀ ਕਰਾਂਗੇ? ਪਿਛਲੀ ਵਾਰ ਉਹਨਾਂ ਨੇ ਆਜ਼ਾਦ ਇਲੈਕਸ਼ਨ ਲੜੀ, ਕਾਂਗਰਸ ਨੂੰ ਗਾਲਾਂ ਕੱਢ ਰਹੇ ਸੀ, ਹੁਣ ਕਾਂਗਰਸ ਦੇ ਸੋਹਲੇ ਗਾ ਰਹੇ ਨੇ। ਐਨ ਕੇ ਸ਼ਰਮਾ ਜੀ ਜਿਸ ਦਿਨ ਦੇ ਮੰਨ ਲਓ ਆਏ ਨੇ ਉਸੇ ਦਿਨ ਦੇ ਅਕਾਲੀ ਦਲ 'ਚ ਨੇ। ਉਹਨਾਂ ਨੇ ਜ਼ੀਰਕਪੁਰ ਦੇ ਵਿੱਚ ਜੋ ਵਿਕਾਸ ਕਰਾਇਆ, ਤੁਸੀਂ ਆਪਣਾ ਕੋਈ ਰਿਸ਼ਤੇਦਾਰ ਲਾਲੜੂ, ਡੇਰਾ ਬੱਸੀ ਕਿਤੇ ਵੀ ਹੋਏ ਉਹਨਾਂ ਨੂੰ ਪੁੱਛ ਲਓ ਕਿ ਉਹਨਾਂ ਨੇ ਕਿੰਨਾ ਕੰਮ ਕੀਤਾ। ਜੇ ਤੁਸੀਂ ਕੰਮਾਂ ਦੀ ਤੁਲਨਾ ਦੇ ਹਿਸਾਬ ਨਾਲ ਵੋਟ ਪਾਉਂਦੇ ਹੋ ਤਾਂ ਐਨ ਕੇ ਸ਼ਰਮਾ ਜੀ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਨੇ। ਸਾਨੂੰ ਪੂਰਨ ਵਿਸ਼ਵਾਸ ਹੈ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਅਕਾਲੀ ਦਲ ਨੂੰ, ਸੁਖਬੀਰ ਬਾਦਲ ਜੀ ਨੂੰ ਮਜ਼ਬੂਤ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੁਭਾਸ਼ ਜੀ, ਕਿੱਦਾਂ ਦੇਖਦੇ ਹੋ ਕਿ ਕੁਝ ਹੀ ਦਿਨ ਬਚੇ ਨੇ ਚੋਣਾਂ ਦੇ ਵਿੱਚ ਤੇ ਸ਼ਰਮਾ ਜੀ ਦਾ ਕਿ ਵੀ ਪ੍ਰਚਾਰ ਵੀ ਪੂਰਾ ਚੱਲ ਰਿਹਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹਲਕੇ ਚੋਂ?
ਐਨ ਕੇ ਸ਼ਰਮਾ ਜੀ ਇੱਕ ਬਹੁਤ ਅੱਛੇ ਕੈਂਡੀਡੇਟ ਨੇ। ਜਿਹੜੀ ਉਹਨਾਂ ਦੀ ਕਮਾਂਡ ਹੈ ਹਲਕਾ ਸਮਾਣਾ ਦੀ, ਉਹ ਸਰਦਾਰ ਸੁਰਜੀਤ ਸਿੰਘ ਰੱਖੜਾ ਨੂੰ ਸੌਂਪੀ ਹੋਈ ਹੈ ਐਨ ਕੇ ਸ਼ਰਮਾ ਜੀ ਨੇ। ਰੱਖੜਾ ਸਾਹਿਬ ਦਾ ਇੱਥੇ ਬਹੁਤ ਵੱਡਾ ਆਧਾਰ ਹੈ, ਬਹੁਤ ਅੱਛੇ ਸ਼ਰੀਫ ਤੇ ਦਰਵੇਸ਼ ਇਨਸਾਨ ਨੇ। ਉਹ ਸਿਰਫ ਰੱਖੜਾ ਸਾਹਿਬ ਦੀ ਇਮਾਨਦਾਰੀ ਤੇ ਸ਼ਰਾਫਤ ਨੂੰ ਦੇਖ ਕੇ ਉਹ ਕਹਿੰਦੇ ਸਮਾਨੇ 'ਚ ਤਾਂ ਮੈਨੂੰ ਆਉਣ ਦੀ ਲੋੜ ਨਹੀਂ ਹੈ, ਇੱਥੇ ਤਾਂ ਸਾਰਾ ਰੱਖੜਾ ਸਾਹਿਬ ਦਾ ਇੰਨਾ ਪਿਆਰ ਆ ਲੋਕਾਂ ਨਾਲ, ਲੋਕਾਂ ਨੇ ਰੱਖੜਾ ਸਾਹਿਬ ਨੂੰ ਸੋਚਦੇ ਹੋਏ ਮੈਨੂੰ ਵੋਟ ਆਪਣੇ ਆਪ ਮੁਹਾਰੇ ਮੈਨੂੰ ਪੈ ਜਾਂਦੀ ਆ। ਇੱਥੇ ਜਿੱਥੇ ਵੀ ਜਿਸ ਕੋਲ ਅਸੀਂ ਗੱਲ ਕਰਦੇ ਆ ਵੀ ਐਨ ਕੇ ਸ਼ਰਮਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਉਹ ਕਹਿੰਦੇ ਅਸੀਂ ਤਾਂ ਰੱਖੜਾ ਸਾਹਿਬ ਨੂੰ ਦੇਖ ਕੇ ਵੋਟ ਪਾਣੀ ਹੈ, ਸਾਡੇ ਲਈ ਲੀਡਰ ਰੱਖੜਾ ਸਾਹਿਬ ਵੀ ਸਾਡੇ ਲੀਡਰ ਨੇ। ਅਸੀਂ ਤਾਂ ਰੱਖੜਾ ਸਾਹਿਬ ਦੀ ਇਮਾਨਦਾਰੀ ਤੇ ਸ਼ਰਾਫਤ ਨੂੰ ਦੇਖਦੇ ਹੋਏ ਅਸੀਂ ਸਾਰੇ ਜੋ ਵੀ ਇੱਥੇ ਵਰਕਰ ਸਾਰੇ ਅਹੁਦੇਦਾਰ ਜਿਹੜੇ ਲੱਗੇ ਹੋਏ ਨੇ, ਉਹ ਰੱਖੜਾ ਸਾਹਿਬ ਦੀ ਕਮਾਂਡ ਦੇ ਹੇਠ ਸਾਰੇ ਕੰਮ ਕਰ ਰਹੇ ਨੇ। ਰੱਖੜਾ ਦੀ ਕਮਾਂਡ ਦੇ ਹੇਠ ਹਲਕਾ ਸਮਾਣਾ ਵੱਲੋਂ ਵੱਧ ਤੋਂ ਵੱਧ ਲੀਡ ਐਨ ਕੇ ਸ਼ਰਮਾ ਜੀ ਨੂੰ ਮਿਲਦੀ ਹੈ। ਇਹੀ ਅਸੀਂ ਸਾਰਿਆਂ ਨੂੰ ਦੁਆ ਕਰਦੇ ਹਾਂ। ਲੋਕਾਂ ਦਾ ਪਿਆਰ ਵੀ ਇਸੇ ਗੱਲ ਤੇ ਆ, ਸਤਿਕਾਰ ਵੀ ਇਸ ਗੱਲ ਤੇ ਆ, ਰੱਖੜਾ ਸਾਹਿਬ ਦੀ ਵੀ ਇਸ ਗੱਲ 'ਤੇ ਆ ਵੀ ਲੋਕ ਵੱਧ ਤੋਂ ਵੱਧ ਵੋਟ ਪਾਉਣ ਤੇ ਐਨ ਕੇ ਸ਼ਰਮਾ ਜੀ ਦੇ ਹੱਥ ਮਜ਼ਬੂਤ ਹੋਣ।
ਨਿਸ਼ਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਚੋਣਾਂ ਨੂੰ ਕੁਝ ਹੀ ਦਿਨ ਬਚੇ ਹਨ?
ਮੈਂ ਚੋਣਾਂ ਨੂੰ ਵੇਖ ਰਿਹਾ ਵੀ ਇਹ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਮਾਰਜਨ ਜਿੱਤ ਰਿਹਾ ਹੈ। ਸਾਰੀ ਪਾਰਟੀਆਂ ਕਹਿ ਰਹੇ ਨੇ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ, ਪਰ ਕਿਸੇ ਕੋਲ ਕੋਈ ਨਾ ਕਾਰਨ ਨਹੀਂ ਹੈਗਾ ਉਹਦਾ ਜਿੱਤਣ ਦਾ। ਸਾਡੇ ਕੋਲ ਕਾਰਨ ਹੈ। ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਹੈ, ਉਹ ਅਕਾਲੀ ਦਲ ਨਾਲ ਖੜੀ ਹੈ। ਕਾਂਗਰਸ ਤੇ ਆਪ ਵਾਲਿਆਂ ਨੂੰ ਬੀਜੇਪੀ ਨੁਕਸਾਨ ਕਰ ਰਹੀ ਹੈ, ਸ਼ਹਿਰ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਰਹੀ ਹੈ ਤੇ ਪਿੰਡਾਂ 'ਚ ਬੀਜੇਪੀ ਨੂੰ ਵੜਨ ਨਹੀਂ ਦੇ ਰਹੇ। ਇਸ ਕਰਕੇ ਅਕਾਲੀ ਦਲ ਦੀ ਵੋਟ ਪਿੰਡਾਂ 'ਚ ਖੜੀ ਏ, ਸ਼ਹਿਰ 'ਚ ਅਸੀਂ ਬਰਾਬਰ ਇਹਨਾਂ ਦੇ ਜਾ ਰਹੇ ਹਾਂ। ਤੇ ਸ਼੍ਰੋਮਣੀ ਕ- ਅਕਾਲੀ ਦਲ ਦੇ ਉਮੀਦਵਾਰ ਸ਼੍ਰੀ ਐਨ ਕੇ ਸ਼ਰਮਾ ਜੀ, ਜੋ ਯੰਗ ਉਮੀਦਵਾਰ ਨੇ, ਬਾਕੀ ਸਾਰੇ ਉਮੀਦਵਾਰ ਅੱਸੀ ਅੱਸੀ ਸਾਲਾਂ ਦੇ ਨੇ। ਰਾਣੀ ਸਾਹਿਬਾ ਅੱਸੀ ਸਾਲਾਂ ਦੀ ਏ, ਗਾਂਧੀ ਜੀ ਅੱਸੀ ਸਾਲਾਂ ਦੇ ਨੇ, ਪਚੱਤਰ ਅੱਸੀ ਸਾਲਾਂ ਦੇ ਬਲਬੀਰ ਸਿੰਘ ਜੀ ਨੇ। ਸਾਡੇ ਜਿਹੜੇ ਉਮੀਦਵਾਰ ਨੇ, ਯੰਗ ਉਮੀਦਵਾਰ ਨੇ, ਪਚਵੰਜਾ ਕੁ ਸਾਲ ਦੀ ਉਹਨਾਂ ਦੀ ਉਮਰ ਹੈ, ਸਾਢੇ ਪੰਜ ਸੌ ਤੋਂ ਉੱਤੇ ਉਹਨਾਂ ਨੇ ਰੈਲੀਆਂ ਕਰ ਲਈਆਂ ਨੇ। ਐਨਰਜੀ ਹੈ, ਵਿਕਾਸ ਪੁਰਸ਼ ਨੇ। ਉਹਨਾਂ ਨੇ ਜੀਰਕਪੁਰ ਜਾ ਕੇ ਵੇਖੋ ਕਿੰਨਾ ਵਿਕਾਸ ਕੀਤਾ ਹੈ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ, ਸਰਦਾਰ ਸਰਜੀਤ ਸਿੰਘ ਰੱਖੜਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਹਿੰਦੂ ਸਮਾਜ ਦੇ ਕੈਂਡੀਡੇਟ ਨੂੰ ਟਿਕਟ ਦੇ ਕੇ ਨਵਾਜਿਆ ਤੇ ਇਹ ਸੁਨੇਹਾ ਦਿੱਤਾ ਵੀ ਪੰਜਾਬ ਜਿਹੜਾ ਇਹ ਹਿੰਦੂ ਸਿੱਖ ਏਕਤਾ ਦਾ ਮਦਈ ਏ ਤੇ ਅਕਾਲੀ ਦਲ ਇਹਦੇ ਤੇ ਠੋਕ ਕੇ ਪਹਿਰਾ ਦੇਗਾ। ਤੇ ਮੈਂ ਦੁਬਾਰੇ ਫਿਰ ਐਨ ਕੇ ਸ਼ਰਮਾ ਜੀ ਨੂੰ ਵਧਾਈ ਦੇ ਰਿਹਾ ਵੀ ਇਹ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੇ ਨੇ।
ਮਲਕੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿ ਵੀ ਵਿਕਾਸ ਵੀ ਵੱਡੇ ਪੱਧਰ ਤੇ ਕਰਾਏ ਨੇ ਤੇ ਹਵਾ ਵੀ ਇਸ ਟਾਈਮ ਐਨ ਕੇ ਸ਼ਰਮਾ ਦੇ ਹੱਕ ਵਿੱਚ ਚੱਲ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸ਼੍ਰੋਮਣੀ ਅਕਾਲੀ ਦਲ ਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਪੰਜਾਬ ਅਤੇ ਪੰਜਾਬੀਅਤ ਦਾ ਹਮੇਸ਼ਾ ਵਿਕਾਸ ਕਰਦੀ ਆਈ ਹੈ। ਜੇਕਰ ਵਿਕਾਸ ਨੂੰ ਗਿਣਾਉਣ ਲੱਗੀਏ ਤਾਂ ਇਹ ਉਂਗਲੀਆਂ ਤੇ ਗਿਣਿਆ ਨਹੀਂ ਜਾਂਦਾ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਪੰਜਾਬ ਦਾ ਬਹੁਤ ਵਿਕਾਸ ਕੀਤਾ ਹੈ, ਸੜਕਾਂ ਬਣਵਾਈਆਂ ਨੇ। ਇਹ ਤਾਂ ਆਮ ਗੱਲਾਂ ਨੇ ਸੜਕਾਂ ਬਣਵਾਉਣੀਆਂ। ਹੋਰ ਵੀ ਲੋਕ ਹਿੱਤਾਂ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਨੇ, ਚਾਹੇ ਉਹ ਕਿਸਾਨੀ ਦੇ ਬਿੱਲਾਂ ਦੀ ਮਾਫੀ ਹੋਵੇ, ਚਾਹੇ ਉਹ ਗਰੀਬ ਬੱਚਿਆਂ ਦੇ ਫੀਸਾਂ ਦੀ ਮਾਫੀ ਹੋਵੇ, ਚਾਹੇ ਉਹ ਬਿਜਲੀ ਦੇ ਬਿੱਲ ਹੋਣ, ਚਾਹੇ ਉਹ ਸ਼ਗਨ ਸਕੀਮਾਂ ਹੋਣ, ਚਾਹੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਹੋਵੇ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਲੋਕ ਹਿੱਤਾਂ ਦੇ ਨਾਲ ਖੜਦਾ ਆਇਆ ਤੇ ਹਮੇਸ਼ਾ ਹੀ ਖੜਦਾ ਰਹੇਗਾ।
ਹਰਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਚੋਣਾਂ ਨੂੰ ਕੁਝ ਦਿਨ ਬਚੇ ਹਨ ਤੇ ਐਨ ਕੇ ਸ਼ਰਮਾ ਦੇ ਹੱਕ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਹਵਾ ਚੱਲ ਰਹੀ ਹੈ?
ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਹਵਾ ਹੈ ਜੀ, ਬਹੁਤ ਵੱਡੀ ਵੋਟ 'ਤੇ ਜਿੱਤੂਗਾ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਆਹ ਰੈਲੀ ਹੋਈ ਹੈ ਸਤਾਈ ਤਰੀਕ ਨੂੰ ਐਨ ਕੇ ਸ਼ਰਮਾ ਦੀ, ਤੁਹਾਨੂੰ ਸਾਰਾ ਦਿਖ ਹੀ ਗਿਆ ਉੱਥੇ ਕਿੰਨਾ ਇਕੱਠ ਹੋਇਆ। ਇਹ ਇਕੱਠੇ ਤੁਹਾਨੂੰ ਦੱਸ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕੀਤੇ ਹੋਏ ਨੇ। ਜੇ ਕੰਮ ਕਰੇ ਨੇ ਤਾਂ ਇਹ ਲੋਕ ਜੁੜੇ ਨੇ।
ਅਸੀਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਬਾਕੀ ਦੇ ਰਹਿੰਦੇ ਨੇ, ਉਹ ਵੀ ਸਾਡੇ ਨਾਲ ਜੁੜੋ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣੀ ਹੈ, ਵੱਧ ਤੋਂ ਵੱਧ ਵੋਟਾਂ ਪਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਤਿਓ। ਸਤਿ ਸ੍ਰੀ ਅਕਾਲ।
ਤੇ ਤੁਸੀਂ ਦੇਖਿਆ ਕਿ ਵੀ ਹਰੇਕ ਆਗੂ ਇਹੀ ਗੱਲ ਹੀ ਕਹਿ ਰਿਹਾ ਕਿ ਵੀ ਐਨ ਕੇ ਸ਼ਰਮਾ ਜੀ ਬਹੁਤ ਅੱਗੇ ਚੱਲ ਰਹੇ ਹਨ ਤੇ ਭਾਰੀ ਵੋਟਾਂ ਨਾਲ ਜਿੱਤ ਪ੍ਰਾਪਤ ਕਰਨਗੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ।